ਗੁਰ ਸੇਵੀ ਐ ਅਹ ਨਿਸ ਸਹਜ ਸੁਭਾਈ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਨੂਰ ਅਰਸਾ ਹੋ ਕੋਰ ਸਾਹੋ ਝੱਟੀ ਐ ਤੋਦ ਡਿਠੇ ਸੱਚੇ ਪਾਤਿਸਾ ਮਾਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਾਤਿਸਾ ਹੋ ਸਿਰ ਸਾਹਾ ਦੇ ਸਾਹੂ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸੱਜਣ ਸੱਚਾ ਪਾਤੇਸਾ ਹੋ ਸਿਰ ਸਾਹਾ ਦੇਸਾ ਹੋ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਵਡਹੰਸ ਮਹੱਲਾ ਤੀਜਾ ਮਹੱਲਾ ਤੀਜਾ ਇੱਕ ਓੰਕਾਰ ਸਤਿਗੁਰ ਪ੍ਰਸਾਦਿ ਪ੍ਰਭ ਸੱਚਾ ਹਰਿ ਸਦਾ ਹੀ ਹੈ ਕਾਰਜ ਸਭ ਕੇ ਸਕਾਰਣੈ ਜੋਗ ਸਾਧਨ ਰੰਡ ਨ ਕਬ ਹੋ ਬੈਸਾਈ ਨਾ ਕਦੇ ਹੋ ਵੈ ਸੋਗ ਪ੍ਰਭ ਸੱਚੜਾ ਹਰਿ ਸਾਲਾਹੀਐ ਾਰਜ ਸਭ ਕੇ ਸ਼ਕਾਰਣੈ ਜੋਗ ਸਾਤਨ ਰੰਡ ਨ ਕਬੂ ਬੈਸਾਈ ਨਾ ਕਦੇ ਹੋਵੈ ਸੋਗ ਨਾ ਕਦੇ ਹੋਵੈ ਸੋਗ ਆਨੰਦ ਨਰਾਸਪੋਗ ਸਾਧਨ ਮਹਿਲੇ ਸਮਾਣੀ ਜੇਨ ਪ੍ਰਯੋਜਾਤਾ ਕਰਮ ਵਿਧਾਤਾ ਬੋਲੇ ਅੰਮ੍ਰਿਤ ਬਾਣੀ ਗੁਣਵੰਤੀਆ ਗੁਣਸਾਰਹਿ ਆਪਣੇ ਕੰਤ ਸੰਭਾਲਹਿ ਨਾ ਕਦੇ ਲੱਗੈ ਵਿਜੋਗੋ ਸਚੜਾ ਪਿਰ ਸਾਦਾਹੀਐ ਸਭ ਕਿਛੁ ਕਰਨੈ ਜੋਗੋ ਸਚੜਾ ਸਾਹਿਬ ਸਬਦਿ ਪਛਾਣੀਐ ਆਪੇ ਲੇ ਮਲਾਈ ਸਾਤਨ ਪ੍ਰੇਯਕਾਰੰਗੇ ਰਤੀ ਵਿਚਹੁ ਆਪ ਗਵਾਈ ਵਿਚਹੁ ਆਪ ਗਵਾਈ ਫਿਰ ਕਾਲ ਨ ਖਾਈ ਗੋ ਰਮੁਖ ਏਕੋ ਜਾਤਾ ਕਾਮਣ ਇਛ ਪੁੰਨੀ ਅੰਤਰ ਪਿੰਨੀ ਮਿਲੇ ਆ ਜਗ ਜੀਵਨ ਦਾਤਾ ਸਬਦ ਰੰਗ ਰਾਤੀ ਜੋ ਬਨ ਮਾਤੀ ਪਿਰਕ ਅੰਕਿ ਸਮਾਈ ਸਚੜਾ ਸਾਹਿਬ ਸਬਦਿ ਪਛਾਣੀਐ ਆਪੇ ਲਈ ਮਿਲਾਇ ਜਿਨੀ ਆਪਣਾ ਕੰਤਿ ਪਛਾਣਿਆ ਹਉ ਤੈਨ ਪੂਛਉ ਸੰਤਾ ਜਾਏ ਆਪ ショड सेवा ਕਰੀ ਪੇਰ ਸੱਚਾ ਮਿਲੈ ਸਹਜ ਸੁਭਾਈ ਪੇਰ ਸੱਚਾ ਮਿਲੈ ਆਏ ਸਾਚ ਕਮਾਈ ਸਾਚ ਸਬਦ ਧਨ ਰਾਤੀ ਕਦੇ ਨਾਰਾਡ ਸਦਾ ਸੋਹਾਗਣ ਅੰਤਰ ਸਹਿਜ ਸਮਾਧੀ ਪਿਰ ਰਹਿ ਆ ਭਰ ਪੂਰੇ ਵੇਖ ਹਦੂਰੇ ਰੰਗ ਮਾਣੇ ਸਹਜ ਸੁਭਾਈ ਜਿਨੇ ਆਪਣਾ ਕੰਤ ਪਛਾਣਿਆ ਹਉ ਤਿਨ ਪੁੱਛਾ ਸੰਤਾ ਜਾਈ ਪਿਰ ਹਉ ਵਿਸ਼ੁੰਨੀਆਂ ਭੀ ਮਿਲਹਿ ਜੇ ਸਤ ਗੁਰ ਲਾਗੈ ਸਾਚੇ ਪਾਈ ਸਤ ਗੁਰ ਸਦਾ ਦਿਆਲ ਹੈ ਔਗਣ ਸਬਦ ਜਲਾਈ ਔਗਣ ਸਬਦ ਜਲਾਈ ਦੂਜਾ ਪਾਉ ਗਵਾਈ ਸੱਚੇ ਹੀ ਸੱਚ ਰਾਤੀ ਸੱਚ ਸਬਦ ਸਦਾ ਸੁਖ ਪਾਇਆ ਹਉ ਮੈਂ ਗਈ ਭਰਾਤੀ ਪਿਰ ਨਿਰਮਾਇਲ ਸਦਾ ਸੁਖ ਦਾਤਾ ਨਾਨਕ ਸਬਦ ਮਿਲਾਇ ਪਿਰਹੋ ਵਿਸ਼ੁੰਨੀਆਂ ਭੀ ਮਿਲਹਿ ਜੇ ਸਤ ਗੁਰ ਲਾਗੈ ਸਾਚੇ ਪਾਈ ਪਿਰ ਨਿਰਮਾਇਲ ਸਦਾ ਸੁਖ ਦਾਤਾ ਨਾਨਕ ਸ਼ਬਦ ਮਿਲਾਏ ਪਿਰਹੋ ਵਿਸ਼ੁੰਨੀਆਂ ਭੀ ਮਿਲਹਿ ਜੇ ਸਤ ਗੁਰ ਲਾਗੈ ਸਾਚੇ ਪਾਈ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਵਡਹੰਸ ਮਹੱਲਾ ਤੀਜਾ ਮਹੱਲਾ ਤੀਜਾ ਇੱਕ ਓੰਕਾਰ ਸਤਗੁਰ ਪ੍ਰਸਾਦ ਪ੍ਰਭ ਸੱਚਾ ਹਾਰਿ ਸਦਾ ਹੀ ਐ ਕਾਰਜ ਸਭ ਕਿਛੁ ਕਰਨੈ ਜੋਗ ਸਾ ਧਨ ਰੰਡ ਨ ਕਬਹਉ ਬੈਸੈ ਈ ਨਾ ਕਦੇ ਹੋਵੇ ਸੋਗ